ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਲਓ ਜੀ ਕੱਲ ਫੇ ਬੰਦੇ ਪਨੀਰੀ ਵਟ ਕੇ ਤੇ ਆਗੇ ਲਾਉਣਾ ਚ ਆ ਲਾਉਣ ਲੱਗੇ ਬ ਆਪਣੇ 7-8 ਬੰਦੇ ਬਾਕੀ ਉਹ ਉਪਰੇ ਵਿਕੀ ਉਹਨਾਂ ਦੇ ਲੱਗੇ ਬ ਲਾਉਣ ਇਹਦੇ ਬਾਅਦ ਮਾਸੜ ਦੇ ਲਾਉਂਗੇ ਉਰੇ ਵੀ ਸਰਵੀਆਂ ਦੀ ਖੇਤ ਰਹਿ ਗਿਆ ਵਿਚਾਲੇ ਜਿਹਨੂੰ ਬਾਕੀ ਉਹ ਉਪਰੇ ਤੱਕ ਕਾਲੇ ਦੇ ਵੀ ਲਾਗੇ ਘਾਰੀ ਲੱਗੇ ਇਧਰ ਨੂੰ ਦੋਵੇਂ ਵੀ ਇਧਰ ਆ ਰਹੇ ਕਿ ਕਦੋਂ ਕਰਨੇ ਹੋ ਇਹਦੇ ਗੈਰਲਾ ਖੇਤ ਇਹ ਇੰਨੀ ਕਿ ਜਗ੍ਹਾ ਪਨੀਰੀ ਵਾਲੀ ਐ ਇਹ ਵਾਚ ਲੱਗ ਜੂਗੀ ਫਿਰ ਆਹ ਉਹ ਰੇਡ ਤੱਕ ਕੰਮ ਨਹੀਂ ਪੈ ਜੂਗਾ ਫਿਰ ਪੱਕੇ ਉੱਧਰ ਲਾਉਂਗੇ ਪਨੀਰੀ ਬਹੁਤ ਵਧੀਆ ਹੋਈ ਵੀਦੀ ਐ ਨਾ ਜ਼ਿਆਦਾ ਕਮ ਇਰਾਕੇ ਦਾ ਪਨੀਰੀ ਵਾਲਾ ਤਾਂ ਇਹਨੂੰ ਕਰਾ ਨਹੀਂਦਾ ਫੇਰੇ ਆਰੇ ਜੇ ਕਰਾ ਉਹਦੇ ਕਰਕੇ ਥੋੜਾ ਜਿਹਾ ਉੱਚਾ ਨਹੀਂ ਹੁੰਦਾ ਇਹ ਕਿ ਜਦੋਂ ਆਪਾਂ ਪਨੀਰੀ ਵਾਸਤੇ ਤਿਆਰ ਕਰਦੇ ਆਂ ਫਿਰ ਆਪਾਂ ਇਹਨੂੰ ਵਾਵਾ ਛੱਡੀ ਜਾਂਦੇ ਆਂ ਇੱਕ ਇਹਦਾ ਆਟੋਮੈਟਿਕ ਉੱਚਾ ਨਹੀਂ ਮਾ ਹੋ ਜਾਂਦਾ ਜੀ ਪਹਿਲਾਂ ਇਹਨੂੰ ਸਲਾਣੀ ਤੇ ਲਾਉਣ ਦੀ ਕਿ ਚਾਹ ਸਾਰਾ ਇਕੱਠੇ ਲਾ ਦੂਗਾ ਆਪਰਲਾ ਪਨੀਰੀ ਵਾਲਾ ਸਾਰਾ ਜੀ ਤੇ ਮੈਂ ਚੱਲ ਰੇ ਵੀ ਆਏ ਵੀ ਇੱਕ ਬੀਜ ਹੋ ਜਾਊਗਾ ਵੀ ਇਹਨੇ ਲਾ ਦਨੇ ਜਿਹੜਾ ਇੰਨੇ ਕ ਬਰੀ ਜਲੀ ਜਗਾ ਥੋੜੀ ਜੀ ਇੰਨੀ ਦਫੇ ਬਾਅਦ ਚ ਬੰਦਾ ਇਹ ਲੇਟ ਬਰੇਟ ਬੇ ਲੱਜ ਜਵੇ ਕੋਈ ਗੈਤੀ ਆ ਉਹ ਫਿਰ ਦੂਤਰੇ ਵਟ ਵੇਂਦੀ ਜੀ ਬਈਆ ਰੱਖ ਬਰੋਣੀ ਹੋਵੇ ਤੇ ਬਾਕੀ ਸਾਰੀ ਫਿਰ ਇੱਕ ਕੰਮ ਨਿਬੜ ਜਾਂਦਾ ਸਵੇਰੇ ਸਵੇਰੇ ਰੌਣਕਾਂ ਲੱਗੀਆਂ ਪਈਆਂ ਖੇਤਾਂ 'ਚ ਲੋ ਜੀ ਲੱਗਦੇ ਜੀ ਤਾਨ ਪਈਏ ਲਾ ਕੇ ਫਿਰ ਆਉ ਪਰੇ ਤੱਕਾਂ ਲਾਤੇ ਤੇ ਇੱਧਰ ਰਹਿ ਗਏ ਸਰਜੀਦਾਂ ਦੇ ਬਸ ਲਾਉਣ ਨੂੰ ਉਪਰੇ ਕਾਲੇ ਦੇ ਵੀ ਲੱਗੇ ਸਾਡੇ ਵੀ ਲੱਗੇ ਇੱਧਰ ਉਰੇ ਲੋ ਜੀ ਮਾਸੜ ਨੂੰ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ ਕਾਲ ਹੋਰ ਮਾਸੜ ਬਸ ਬੈਠੇ ਵਾਟਰ ਮੈਂ ਤਾਂ ਪਹਿਲਾਂ ਵੀ ਵੀਡੀਓ ਜਬ ਦੱਸਿਆ ਤਾਂ ਬਣਾਲੇ ਤੇ ਜਿੱਦਾਂ ਅਸੀਂ ਧਾਨਾਂ ਦਾ ਕੰਮ ਸ਼ੁਰੂ ਕਰਨ ਨਾਲ ਤੋਂ ਲੈਟਰ ਤਾਂ ਕਰਨਾ ਹਾਂ ਇੱਕ ਧਾਨਾਂ ਦੇ ਨਹੀਂ ਹੈਗਾ ਮੈਂ ਕਈ ਵਾਰ ਬਾਜੇ ਵੀ ਦੇਖਿਆ ਪਾਣੀ ਲਾਉਣ ਦੇਣਾ ਵਿਚਾਰ ਕੱਲੋਂ ਲਾਉਂਗੇ ਉਦੋਂ ਲੈਟਰ ਆਉਣਾ ਨਹੀਂ ਬੱਲਵ 24 ਘੰਟੇ ਬੱਲ ਦੇ ਦੇਖੀ ਜਾਂਦਾ ਹਾਂ ਹਾਂ ਇਹ ਤਾਂ ਹੈ ਉਦੋਂ ਜੱਗਾ ਕਹਿੰਦਾ ਵੀ ਛੱਡ ਦੋ ਪਾਣੀ ਦੇ ਭਈਏ ਆ ਕੇ ਭਈਏ ਆ ਕੇ ਬਹੁਤ ਜੱਗੇ ਭਈਏ ਆ ਜਾਂਦੇ ਜਦ ਇਹ ਛੱਡੂਗੇ ਮਾਂ ਦੇ ਤੋਰਦੇ ਅਸੀਂ ਵਾਸ ਨਹੀਂ ਜੀ ਨਹੀਂ ਛੇਤੀ ਕਰੋ ਫਲਾਣਾ ਤੁਸੀਂ ਜਨਰੇਟਰ ਲਾ ਦਿਓ ਅੱਛਾ ਪਈ ਤਾਂ ਆ ਗਈ 10 ਭਈਏ ਉਹ 4 ਕਿਲੇ ਚਾਹੀਦੇ ਕਦੋਂ ਨੇ ਇੰਨਾ ਭਈਆਂ ਦਾ ਉਹਨੂੰ ਫਿਕਰ ਪੈ ਗਈ ਸਾਡਾ ਲਿਵੇ ਆਇਆ ਹੈਗਾ ਫੇਰ ਚਾਹ ਲਾਈਟ ਉਧਰ ਹੈਗੀ ਦੀ ਹਾਂ ਮੈਂ ਬਿੱਕੀ ਨੂੰ ਫੋਨ ਕਰਾਂ ਮਿੱਕੀ ਚਾਚਾ ਫੋਨ ਨਹੀਂ ਚੱਲੇਗਾ ਮੈਂ ਕਰਾਂ ਬਿੱਕੀ ਨੂੰ ਉਹ ਬਿੱਕੀ ਚੱਕ ਲਿਆ ਮਾਹ ਜੱਗੇ ਦਾ ਫੋਨ ਆਇਆਗਾ ਨਾ ਮੈਨੂੰ ਆ ਲਿਆ ਮਾਹ ਫੇਰ ਕਿੱਥੇ ਚਲਾਉਣੇ ਕਹਿੰਦਾ ਮੈਂ 4 ਛੜਤੀ 24 ਅੱਛਾ ਚਾਰਾ ਸੀ ਉੱਥੇ ਮਾਹਾਂ ਦਾ ਕਹਿਰਾ ਤੋੜ ਕੇ ਆ ਕੇ ਡਾਡੀ ਨੂੰ ਮਾਜਾ ਲਫਾ ਫਲੂਫੋ ਦੱਬੀ ਹਾਂ ਹਾਂ ਵਿਚਾਰੀ ਦਾ ਕਰਨੀ ਪੈਣੀ ਆ ਵੀ ਤੇ ਉਹ ਉਹ ਗੱਲੰਬ ਨੂੰ ਗੱਲੰਬੰਦਰਾ ਲਈ ਚਲਾਈ ਮੈਂ ਹਾਂ ਦੋ ਚਲਾਈ ਦੋ ਘੱਟ ਦਾ ਕੰਮ ਉੱਥੇ ਹਾਂ ਜਦੋਂ ਰਿਆ ਜਦੋਂ ਲਾਈਟ ਵੱਜ ਗਈ ਸਾਰੀ ਢਾੜੀ ਹੋ ਗਈ ਜੀ ਇਹ ਤਾਂ ਇਹ ਬਿੱਕੀ ਕਹਿੰਦਾ ਕਹਿੰਦਾ ਜਾ ਦੇ ਕੋਲ ਬਲ ਬਲ ਦਾ ਬਲਦਾ ਕਹਿੰਦਾ ਕੋਟੇ ਵੀ ਦੇ ਕਹਿੰਦਾ ਹੁਣ ਲਾਈਟ ਨਹੀਂ ਹੁਣ ਮਾਸ਼ਾਅੱਲਾ ਆਏਗਾ ਮਾਚਲੋ ਟੈਗ ਨੂੰ ਫੋਨ ਕਰਿਆ ਬਿਜਲੀ ਵਾਲੇ ਨੂੰ ਬਿਜਲੀ ਕਹਿੰਦੇ ਵੀ 9:30 ਵਜੇ ਨੂੰ ਰਾਤ ਨੂੰ ਵੀ ਟਾਈਮ ਬਦਲ ਗਿਆ ਹੁਣ ਮਾਚ ਤਾਂ ਵੀ ਹੋ ਗਿਆ ਜੀ ਸਾਡੀ ਬਾਦ ਵਿੱਚ 8 ਘੰਟੇ ਦਾ ਕਰਤੀ ਹੁਣ ਉਹਦੇ ਆਰੇ ਮਹਾਵਿਕੀ ਇਹ ਉਹ ਨਹੀਂ ਆ ਗਈ ਕਹਿੰਦਾ ਕਾ ਤੇ ਮਾ 11 ਤਰੀਕ ਨੂੰ ਨੇੜੀ ਦਸੀ ਜੀ ਆ 11 12 ਨੂੰ ਮਹਾਰਾਤ ਵਾ ਨੇੜੀ ਆ ਜ ਨਹੀਂ ਮੌਸਮ ਦਾ ਕੁ ਬੇਗੜ ਗਿਆ ਪਨੀਰੀ ਨਹੀਂ ਆਈ ਹੈਗੀ ਰਾਤ ਨੂੰ ਮੈਂ ਵਿੱਕੀ ਦੇ 1 ਵਜੇ ਫੋਨ ਗਿਆ ਫਿਰ ਅੱਛਾ ਕਹਿੰਦਾ ਵੀ ਛੜ ਆ ਗਿਆ ਭਾਰ ਮੈਂ ਛੜਣ ਲੱਗਾ ਤੇ ਮਾ ਛੜ ਦੇ ਠੀਕ ਮੈਂ ਫਿਰ 1 ਵਜੇ ਤੇ ਮੈਂ ਨਹੀਂ 흘ਿਆਗਾ ਮਾ ਚੱਲ ਲਫਾਫਾ ਦਾ ਮੇਰੇ ਥੇ ਲਾ ਕੇ ਦਾ ਉੱਪਰੇ ਲਾਉਣਾ ਦਾ ਉੱਪਰਲੇ ਨੂੰ ਖਾ ਲਈ ਮੈਂ ਸ਼ਾਮ ਜੇਨ ਕੱਢ ਗਿਆ ਤੇ ਮੌਸਮ ਬਹੁਤ ਠੰਡਾ ਹੋ ਗਿਆ ਤੇ ਬਸ ਮੀਂਹ ਪੈ ਗਿਆ ਤੇ ਹਵਾ ਛੰਡੀ ਛੰਡੀ ਲੈ ਗਈ ਮੈਂ ਸਾਰੀ ਉਖਾੜੀ ਕੱਢ ਗਿਆ ਥੋੜੀ ਜ ਉੱਠੇ ਬਾਅਦ ਮੈਂ 3 ਵਜੇ ਫਿਰ ਮੈਂ 2 ਘੰਟੇ ਦਾ ਪਾਣੀ ਪੀ ਲੈਣਾ 3 ਵਜੇ ਮੈਂ ਸਵਾਗਤ ਹੋ ਰਹਿਣਾ ਦਾ ਅੱਛਾ ਮਾਲੇ ਦਾ ਘਰ ਚੱਲਿਆ ਹਾਂ ਵਾਸੇ ਨਾਲ ਲਫਾਫਾ ਲਿਆ ਘਰ ਦੇ ਚੱਕ ਕੇ ਜਦੇ ਨਾਲ ਤੜਕੀ ਤੜਕੀ 3 ਵਜੇ ਅੱਛਾ ਮੈਂ ਅਸੀਂ ਖੇਚ ਆ ਗਏ ਡਾਡੀ ਵੀ ਲਿਆ ਗਿਆ ਫਿਰ ਲਫਾਫਾ ਫੜਨਾ ਪਿਆ ਹਾਂ ਵਜੇ ਦੇ ਖਾਗੇ ਚ ਰੱਖੀਗੇ ਡੱਬੇ ਦੇ ਉੱਪਰ ਢਲ ਜੇ ਰੱਖੀਗੇ ਹਵਾ ਚੱਲਦੀ ਬਹੁਤ ਕੰਮ ਦੀ 3 ਵਜੇ ਸਵਾ ਦਾ 9 ਵਜੇ ਹਾਂ ਉਹ ਦੱਬਿਆ ਫਿਰ ਥੋੜਾ ਜਿਹਾ ਡੋਲਪ ਮਿੱਟੀ ਮੁੱਟੀ ਲਾਈ ਜਿੰਨੇ ਤਿਆਰ ਹੋ ਗਿਆ ਇਹਨਾਂ ਨੂੰ ਥੱਲੇ ਜਾ ਕੇ ਲੱਦਾ ਘਾਂ 2.5 ਘੰਟੇ ਪਾਣੀ ਪੈ ਲਿਆ ਮਾਰ ਕੇ ਇਹਨਾਂ ਉੱਪਰ ਪੜ ਛੜਦਾ ਯਾਨੀ ਵਧੀਆ ਕੱਤੂ ਹੋ ਗਿਆ ਪਰ ਭਈਏ ਬਹੁਤ ਔਕੇ ਭਾਈ ਮਿਲੇਗਾ ਨੇ ਹਾਂ ਚਲ ਅੱਜ ਹੂੰ ਸਾਰੇ ਏਰੀਆ ਜੇ ਲੱਗੇ ਆ ਅੱਜ ਸਾਰੇ ਏਰੀਆ ਲੱਗੇ ਆ ਤੁਹਾਡੇ ਵਾਲੇ ਵੀ ਲਾਗੇ ਤੇਰੇ ਸਾਡੇ ਵਾਲੇ ਵੀ ਲਾਗੇ ਤੂੰ ਦੇਖ ਕੱਲ ਕੱਲ ਹੀ ਕੱਲ ਇਸ ਵੇਟ ਹਾਂ ਕੱਲ ਵੀ ਨਹੀਂ ਭਈਏ ਉਹ ਹੈ ਜਿਹੜੇ ਡੱਗਾ ਗਿਆ ਨੇ ਉਹਦਾ ਅੱਛਾ ਕਹੀ ਗਿਆ ਕਹਿੰਦਾ ਪਰਸੋਂ ਕਹਿੰਦਾ ਵਾਲੇ ਆਗੇ ਹਾਂ ਕੱਲ ਫੇਰ ਫੋਨ ਕਰਾਂਗੇ ਕਹਿੰਦਾ ਉਹ ਕਹਿੰਦਾ ਦਿੱਲੀ ਆਗੇ ਉਹ ਮ ਉਹ ਤਾਂ ਬੈਗ ਜਾਂਦੀ ਗੱਡੀ ਇਹ ਪੂਰੇ 2:00 ਹੋ ਗਏ ਬੰਦੇ ਨੇ ਫਿਰ ਫੋਨ ਆਦਾ ਕਿ ਜੱਗੇ ਦਾ ਤੀਹੇ ਪਹਿਰਾ ਆਇਆ ਫੋਨ ਜਦਾ ਪਨੀਰੀ ਵੜਦੇ ਦੇ ਹੂੰ ਕਹਿੰਦਾ ਮਾਸਣ ਮੈਨੂੰ ਰਾਜੀ ਦਾ ਫੋਨ ਆਇਆ ਵੀ ਭਈ ਇਹ ਤਾਂ ਗੜਬੜ ਕਰਦੇ ਆ ਅੱਛਾ ਹਾਂ ਮਾਹ ਗੜਬੜ ਦਾ ਦਿਖਦੀ ਉਹ ਮਾਹ ਜਿਹੜਾ 500 ਰੁਪਏ ਭਈ ਜਨ ਵੱਧਾ ਦੇ ਤਾ ਮਾ ਤੇਰੇ ਪੈ ਹਰ ਜਾਨਾ ਪੈਣਾ ਹੈ ਹੂੰ ਹੂੰ ਕਹਿੰਦਾ ਚਲ ਕੋਈ ਨਾ ਤਾਂ ਹਰਮੇਸ਼ ਅਸੀਂ ਕਰਿਆ ਹਰਮੇਸ਼ ਦੀ ਮੈਂਤ ਕਰੀ ਬਹੁਤ ਵੀ ਅਸੀਂ ਤਾਂ ਕੱਢੇ ਕੱਦੂ ਦੇ ਸੈਟ ਹੋ ਜਣਾ ਉਹੀ ਗੱਲ ਹੈ ਵੀ ਕੱਦੂ ਫਿਰ ਇੱਕ ਹੋਰ ਆ ਜਾ ਕੱਦੂ ਪਿਆ ਰਹਿੰਦਾ ਫਿਰ ਹਰੇ ਕਿਹ ਜਾਂਦਾ ਯਾਰ ਤੈਨੂੰ ਲਈ ਨਹੀਂ ਹੈਗੇ ਆਹ ਹਰਮੇਸ਼ਰ ਕੇ ਗੱਲ ਹੋਦੀ ਤਿੰਨ ਵਾਰ ਫੋਨ ਆਲੇ ਭਈਆਂ ਦੇ ਭਈਏ ਆਗੇ ਜੇ ਕਿਸੇ ਚਾਹੀਦੇ ਦਾ ਲੋੜੇ ਅੱਛਾ ਮੇਰੇ ਨਾ ਮੈਂ ਬਸ ਮੋਰ ਹੈ ਨਹੀਂ ਤਾਂ ਸ਼ਾਮ ਜੀ ਨੂੰ ਪਰਸੋਂ ਵੀ ਮੈਨੂੰ ਸਰਬ ਜੀ ਨੇ ਦੱਸਿਆ ਕਹਿੰਦਾ ਤੇਰੇ ਭਈਏ ਆਏ ਤੇ ਪਨੀਰੀ ਪਟਣ ਕਹਿੰਦਾ ਖਾਇਦਾ ਕਹਿੰਦੇ ਵੀ ਕਦੋਂ ਤਾਂ ਹੋਇਆ ਬਣੀ ਹੈਗਾ ਫੇਰ ਮੁੜ ਗਏ ਉਹ ਆਹੋ ਇੱਕ ਨੇ ਹਾਂ ਕੱਲ ਪਟਕੇ ਗਏ ਵਿੱਕੀ ਨੇ ਚੋ ਹੀ ਕਿਹਾ ਉਹਨਾਂ ਲਾਉਣ ਨੂੰ ਅੱਛਾ ਉਹ ਕਹਿੰਦਾ ਭਈ ਗੱਲ ਕਹਿੰਦਾ ਵਿੱਕੀ ਉਨ ਨੂੰ ਕਰੀ ਕਹਿੰਦਾ ਵੀ ਸਾਥੇ ਗਾਹਾਂ ਨਹੀਂ ਹੋਣਾ ਹੈਗਾ ਲਈ ਤੂੰ ਵੀ ਮੈਂ ਹੁਣ ਫਸ ਗਿਆ ਭਈਏ ਮੇਰੇ ਕੋਲ ਠੀਕ ਹੈ ਉਹ ਕਹਿੰਦਾ ਚੋਈ ਮੇਰੀ ਸ਼ੇਵਿੰਗ ਹੀ ਲਾ ਦੋ ਪੈਸੇ ਲੈ ਲਓ ਆਪਣੇ ਹਾਂ ਮੈਂ ਗਾਹਾਂ ਟਾਈਮ ਤੇ ਥੋੜੇ ਲੈ ਕੇ ਲਵਾਉਂਗਾ ਜੇ ਟਾਈਮ ਹੋਇਆ ਨਹੀਂ ਮੈਂ ਆਪਣੇ ਭਈਏ ਹੋ ਦੇ ਜਦੋਂ ਵਿੱਕੀ ਨਾਲ ਉਹਨੇ ਪਾਪੇ ਨੂੰ ਫੋਨ ਕਰਿਆ ਕਹਿੰਦਾ ਵੀ ਭਈਏ ਨਹੀਂ ਹੁਣ ਟੱਕਰਿਆ ਕੋਈ ਵੀ ਵੀ ਜਿਹਦੇ ਜੱਗੇ ਨੇ ਲਵਾਇ ਤੇ ਜਿਹੜੀ ਇੱਥੇ ਨੌ ਲੱਤਾਂ ਦੇ ਵਿੱਕੀ ਨੇ ਕੋਈ ਭਈਏ ਦਾ ਉਹਦੇ ਕੋਲ ਜਾ ਕੇ ਆਉਂਦੇ ਵੀ ਇੱਥੇ ਲਾਉਂਦੇ ਨੇ ਢਾਈ ਚਲ ਉਹਦਾ ਪਾਪਾ ਉਹਨਾਂ ਕੋਲ ਗਿਆ ਹੁਣ ਵੀ ਆਇਆ ਕਰਕੇ ਤੁਸੀਂ ਵਿੱਕੀ ਨੂੰ ਕਿ ਆ ਉਹ ਕਹਿੰਦੇ ਵੀ ਦੱਸੋ ਕਾਹ ਦਾ ਸੀ ਕਿ ਪਨੀਰੀ ਪੱਟਣ ਦਾ ਸਾਡੇ ਪਤਾ ਕਦੋਂ ਨਹੀਂ ਆਏਗਾ ਜਦੇ ਬਿੱਕੀ ਨੂੰ ਫੋਨ ਆ ਗਿਆ ਜਦੇ ਪਨੀਰੀ ਪੱਟ ਲੈ ਕੇ ਜਿਹੜੇ ਹੈਗਾ ਕਹਿੰਦੇ ਵੀ ਦਾਦੂ ਕਰਦੇ ਮੰਨੂ ਵੀ ਇਹਨਾਂ ਨੇ ਉਦੋਂ ਮੈਨੂੰ ਸੋਮਵਾਰ ਦਾ ਟਾਈਮ ਦਿੱਤਾ ਤਾਂ ਵੀ ਤੇਰੇ ਸੋਮਵਾਰ ਨੂੰ ਇਹੀ ਲਾਉਂਗੇ ਅੱਜ ਵਾਰ ਪਨੀਰੀ ਪੱਟੂਗੇ ਉਹੀ ਕੰਮ ਹੋਇਆ ਸੋਮਵਾਰ ਨੂੰ ਲੱਗੇ ਅੱਜ ਮੈਨੂੰ ਪਤਾ ਤਾਂ ਵੀ ਲੇਬਰ ਨਾ ਦੇਣਾ ਹਾਂ ਮੇਰੀ ਸਲਾਹ ਇਹ ਦੀ ਵੀ 17 18 ਨੂੰ ਪਾਣੀ ਛੱਡੂਗੇ ਉਹ 19 ਤੱਕ ਲੱਗਦੇ ਕਰਦੇ ਹੁਣ ਅੱਜ ਆਪਣੀ ਲੇਬਰ ਨਹੀਂ ਆਈ ਅੱਜੇ ਲੇਬਰਾਂ ਸਾਰੀਆਂ ਮਿਲੀਆਂ ਹੋਣੀਆਂ ਸਾਰੀਆਂ ਮਿਲੀਆਂ ਹੋਣ ਨੇ ਮੈਂ ਉਹ ਵੀ ਕਹਾਂ ਵੀ ਇੱਕ ਤਾਂ ਆਪਰੇ ਵੀਰ ਨੇ ਵੀਡੀਓ ਜੋ ਵੀ ਲੇਟੇ ਚ 24 ਘੰਟੇ ਚੱਲਦੀ ਆ ਜਿਹਦੇ ਭਈਆ ਫੜ ਗਿਆ ਅਗਲਾ ਛੱਡ ਦੇ ਸੀ ਨਹੀਂ ਛੱਡਦਾ ਭਰੀ ਜਾਂਦੀ ਮੋਟਰ ਲਾ ਗਵਾਂਡੀ ਦੀ ਖਾਲੀ ਖੜੀ ਆ ਹਾਂ ਉਹ ਵੀ ਉਹ ਵੀ ਛੱਡ ਦਿੰਦਾ ਹਾਂ ਬੇਕਰਾ ਜੇ ਮਹਲ ਲੇਟ 8 ਘੰਟੇ ਹੁੰਦੀ ਇੱਥੇ ਸਾਬ ਦੇ ਬੰਡਵੇਂ ਲੱਗਣੇ ਤੇ ਬੰਡਵੇਂ ਫਿਰ ਹਰੇਕ ਦਾ ਛੱਡ ਰੱਖਿਆ ਕਰਨਾ ਦਾ ਭਈਆ ਨੇ ਉਹ ਕਰਤਾ ਸੀ ਇੱਕ ਵਾਰ ਪਰ ਲੇਵਰ ਲੱਗ ਗਈ ਹੁਣ ਉਹ ਨੇਤਰ ਤੇ ਲਾਇ ਗੱਲ ਉਹਦੇ ਗੀਲਾ ਲਾ ਕੇ ਪਨੀਰੀ ਪੱਟ ਕੇ ਭਈਆ ਵਿਹਲੇ ਬੈਠ ਗਏ ਦੂਆ ਕਰਦੇ ਭਰੇ ਬਨਿਤਾ ਫਰਾਤ ਫੇਰ ਭਰੇ ਆ ਉਹ ਆਕੀਲਾ ਲਾ ਕੇ ਉਹਨਾਂ ਨੇ ਫੇਰ ਬੈਠ ਜਾਣਾ ਫੇਰ ਬੈਠ ਜਾਣਾ ਵੇਕਣਾ ਜੀ ਲੇਟ ਟਾਈਮ ਕਰ ਦਿੰਦੇ ਅੱਛਾ ਹੁਣ ਜੇ ਕੋ ਮਸਲ ਜਨਾਬ ਹੀ ਆਵੇ ਲਾਈਟਾਂ ਜੀ ਦਿਨ ਦਿਨ ਜਿੱਕਰ ਆਪਣੇ ਹੁ ਤਾਂ ਲੱਗੇ ਇਹਨਾਂ 'ਚ ਪਾਣੀ ਹੋਣਾ ਐ ਸਬਜ਼ੀ ਦਾ ਖੜਾ ਏ ਜੇ ਲਾਈਟ ਆ ਗਈ ਆਪਾਂ ਨੇ ਲੱਜ ਕਰਨਾ ਹੀ ਪਾਣੀ ਪਾ ਦਈਏ ਜੇ ਨਾ ਆਵੇ ਤਾਂ ਪਾਣੀ ਬਹੁ ਵੀ ਤਾਂ ਨਾ ਹੋ ਰਹੂਗੇ ਮੈਂ ਵੀ ਤਾਂ ਬਹੁਤ ਵਧੀਆ ਆ ਸਰਨੇ ਚਾਚੇ ਨੇ ਲਾਈ ਜਿੱਥੇ ਬਾਸਮਤੀ ਲਾਤੀ ਵੇ ਅੱਛਾ ਮੈਂ ਸਾਰੀ ਜੀ ਕਹਿਵਾ ਹਗੇਤੀ ਉਹਨੇ ਨਾ ਆਲੂ ਲਾਉਣੇ ਜਾਂਦੇ ਹਾਂ ਮਾਝਾਲ ਠੀਕ ਆ ਵੀ ਹੁਣੇ ਬਾਸਮਤੀ ਦੇ ਕੋਲ ਹਗੇਤੇ ਆਲੂ ਨੇ ਹੂੰ ਹੂੰ ਉਹ ਪਰਸੋਂ ਤੋਂ ਉੱਥੇ ਜੇ ਜਿੱਦਣ ਲਾਏ ਆ ਉਦੋਂ ਪਾਣੀ ਵਿੱਚ ਹੋਰ ਜਿਹਾ ਨਾ ਹੋਏ ਵੇ ਸੁੱਕੀ ਸੁੱਕੀ ਹਾਂ ਵਾਏ ਬਾਸਵਾ ਦੀ ਖੁਸ਼ੀ ਤਾਂ ਕਮਲਾ ਗਈ ਵੀ ਹੋਰ ਇਦਾਂ ਹੋ ਜਨੇ ਗਲ ਜਾਣਾ ਪਤਾ ਨਹੀਂ ਲੈਟਰ ਦਾ ਫਰਕ ਪਿਆ ਉਹਨੂੰ ਦੋ ਦਿਨੋਂ ਨਾ ਪਾਣੀ ਲਾਇਆ ਹੈ ਹਾਂ ਪਾਣੀ ਭਰੇ ਖਾਲੀ ਰਹੇਗੇ ਤਾਂ ਕੱਲ ਭਰੇ ਲੈ ਹਰਿਆਈ ਮਾਰ ਦੇ ਦੱਸਾਂ ਸਮਝੋਗੇ ਪਾਣੀ ਚਾਹੀਦਾ ਹੀ ਚਾਹੀਦਾ ਹੀ ਹੁਣ ਜੇ ਕਹਿੰਨਾ ਆਪਾਂ ਅੱਜ ਦਵਾਈ ਪਾ ਦੇਣੀ ਆਪਾਂ ਨੇ ਹੁਣ ਤਾਂ ਨਾ ਚ ਇਹ ਪਰਸੋਂ ਤੱਕ ਜੇ ਪਾਣੀ ਇੱਕ ਵਾਰ ਕਿਤੇ ਸਾਰੇ ਹੀ ਖਤਮ ਜਾ ਹੋਗੇ ਦੁਆਰਾ ਭਰ ਹੋ ਜਾਣਾ ਢੱਕਾ ਜਿਹੜਾ ਥੱਲੇ ਬੈਠਾ ਹੁੰਦਾ ਉਹ ਵੀ ਚੱਲ ਪੈਂਦਾ ਢੱਕਾ ਕਿ ਨਾ ਬਹੁਤਾ ਨਹੀਂ ਪਾਣੀ ਲਾਉਣਾ ਮੜ ਮੜੀ ਗਲੇ ਦੇ ਦੇਖਦੇ ਰੱਖਣੇ ਹਾਂ ਦਵਾਈ ਆਪੇ ਖੰਡ ਜਾਂਦੀ ਹੈ ਇਹ ਤਾਂ ਇੱਕ ਵਾਰ ਖੰਡੀ ਉੱਥੀ ਟਾਈਜ ਹੀ ਬਣ ਜਾਂਦੀ ਹੈ 50 ਬਾਅਦ ਅੱਗੇ ਨਾ ਸੀਜ਼ਨ ਹੁੰਦਾ ਉਹਦਾ ਦਾ ਕੋਰਸ ਹੂੰ ਅੱਗੇ ਉਹਦੇ ਦੀ ਕਲੋਰੋ ਕਲੂਰੋ ਜੀ ਮੰਗਣਾ ਨਾ ਕਿ ਮਾਰਗ ਫੈਡ ਵਾਲੇ ਕਿ ਹੁੰਦੀ ਜੀ ਬੂਟਾ ਕਲੋਰ ਬੂਟਾ ਕਲੋਰ ਹਾਂ ਟੀਨ ਦੀਆਂ ਬੀਪੀਆਂ ਹੁੰਦੀਆਂ ਹਾਂ ਲੋਹੇ ਵਾਲੇ ਬੀਪੀਆਂ ਉਹਨਾਂ ਦਾ ਕੋਰਸ ਕਰਨਾ ਪੈਂਦਾ ਹੁੰਦਾ 3 ਦਿਨ ਵੀ ਪਾਣੀ ਖੜਾਉਣਾ ਹੀ ਪੈਂਦਾ ਹੂੰ ਹੁਣ ਤਾਂ ਯਾਰ ਪਿੱਛੇ ਟੌਪ ਸਟਾਰ ਦੀ ਆ ਮੈਂ ਕਹਿੰਦਾ 2 ਸਾਲ ਤੇ ਬੰਦ ਹੋਈ ਹੈ ਹਾਂ ਉਹ ਅਵਸਾਰ ਨੂੰ ਘਾਰੇ ਵਿੱਚ ਗਏ ਤੇ ਤਾਂ ਵੀ ਤੱਕਰ ਜਮਣ ਦਾ ਨਹੀਂ ਬਹੁਤ ਵਧੀਆ ਸਰ ਕਰਦੀਆਂ ਇਹ ਤਾਂ ਵੀ ਹੁਣ ਦਵਾਈ ਦਾ ਫਰਕ ਦਵਾਈ ਦਾ ਫਰਕ ਹੈ ਹੁਣ ਆ ਰਿਵਟਾ ਪਲੱਸ ਜੀ ਉਹ ਆਈ ਵੀ ਹੈ ਇਹ ਵੀ ਮੈਂ ਕਹਾਂ ਦੋ ਤਿੰਨ ਸਾਲ ਹੋ ਗਏ ਪਰ ਸਨ ਵਧੀਆ ਜੀ ਹਾਂ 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 ਨਾਲੇ ਵਾਸ ਖਿੰਡਗੀ ਵਾਸ ਨਾਲੇ ਹੋ ਰਾਇ ਇੱਕ ਹੁਣ ਇਹ ਡੀਜ਼ਲ ਕੰਪਿਊਟਰ ਕਰਾ ਖੋਈ ਵਿਖੇ ਇਹਨਾਂ ਦਾ ਬਹੁਤ ਫਰਕ ਹੈ ਬਹੁਤ ਫਰਕ ਕਹਾਂਗਾ ਇਹਨਾਂ ਚ ਜਿੰਨਾ ਜਿੰਨਾ ਪਾਣੀ ਖੜਾ ਸਾਰੇ ਖੇਤ ਚ ਖੜਾ ਹੈ ਔਰ ਸਾਡੇ ਇੱਥੇ ਕਿੰਨੇ ਆ ਦੋ ਗਿਲੇ ਲੱਗੇ ਹੋਏ ਹਾਂ ਇੱਕ ਵਿੱਕੀ ਦਾ ਛੇ ਵੀ ਗੇ ਇੱਕ ਮੇਰਾ ਹਾਂ ਘਾਟਾ ਮੇਰੇ ਨਹੀਂ ਪਾਣੀ ਪੈਂਦਾ ਘਾਟਾ ਹੋਈ ਨਹੀਂ ਪੈਂਦਾ ਅਭੀਲੀ ਖੜੀ ਜਾਣੀ ਫੇਰ ਇਹਨਾਂ ਦੇ 25 ਦਿਨ ਲਾਉਣ ਸਰਬਜੀ ਹਾਂ ਮੈਂ ਕਹਿੰਦਾ ਵੀ ਲਾਈਟ ਰੇ ਦਿਨ ਵਿੱਚ ਜੇ ਤਿੰਨ ਵਾਰ ਪਾਣੀ ਪਾ ਲੰਦੋ ਤਾਂ ਘਾਟਾ ਬਹੁਤ ਹੋਰੇ ਨਾ ਇਹ ਤਾਂ ਹੈ ਤਿੰਨ ਦਿਨ ਦਾ ਕੰਮ ਹੈ ਉਹਦੇ ਬਾਅਦ ਫੇਰ ਜੱਕਣਾ ਮਰਜੀ ਸਲਾਈ ਜਾ ਫ ਮੈਂ ਤੈਨੂੰ ਕੱਲ ਆਦਾ ਇੱਥੇ ਪਹਿਲਾਂ ਪਰਾਲੀ ਨਾਲ ਟਕਰੇ ਪਰਾਲੀ ਬਈਤੀ ਬੱਬੀ ਦੀ ਮੋਟਰ ਪਰ ਉਹਦੇ ਸਾਹਮਣੇ ਉਹਦੇ ਪੈ ਕੇ ਗੜਾ ਦੇਖ ਗਿਆ ਹੂੰ ਮੈਂ ਜੇ ਗੜਾ ਦੇਖਣ ਗਿਆ ਉਹ ਪਰਲੇ ਪਸੇ ਤਾਂ ਲੱਗੇ ਬਨਾਲ ਨਾਲ ਹਾਂ ਬਾਈ ਨਿੰਦਰ ਦੇ ਨਿੰਦਰ ਦੇ ਹਾਂ ਉਹ ਪਾਣੀ ਬਹੁਤ ਭਰਿਆ ਹੋਣਾ ਅੱਛਾ ਹਵਾ ਚੱਲੀ ਦੁਪਹਿਰੇ ਨੂੰ ਦੇਖਿਆ ਦਖਣ ਮੇਰੀ ਆਈ ਹੈ ਕਿਤੇ ਲਾਈਟ ਸਾਰੀ ਭੱਜੀ ਆ ਉਹ ਸਾਰਾ ਕੋਚਾ ਬੀਤੀ ਨੇ ਵਿਚੇ ਮਲਾਇਆ ਪਹੀ ਦੇ ਨਾਲ ਅੱਗੇ ਲੱਗੇ ਆ ਪਹੀ ਦੇ ਗੱਲ ਜਾਂਦੀ ਥੱਗ ਜੀ ਨੁਕਸਾਨ ਹੈ ਪਾਣੀ ਦਾ ਉਹ ਸਾਰੇ ਗਲ ਨੇ ਹਾਂ ਇਹਦੇ ਤਾਂ ਨੂੰ ਪਾਣੀ ਲੱਗ ਗਿਆ ਡੁੱਬ ਗਿਆ ਨਾ ਥੱਲੇ ਪਾਣੀ ਲੱਗ ਗਿਆ ਹੁਣ ਦਲਵੀਰ ਦਲਵੀਰ ਦੇ ਇੱਕ ਨੇ ਕਰਿਆ ਦਲਵੀਰ ਦੇ ਉੱਪਰੇ ਤਾਂ ਆਲਮਲ ਹੋਏ ਬੈ ਤੇ ਵਾਲੇ ਖਾਲੀ ਪਏ ਤੇ ਉਹਨੇ ਉੱਪਰੋਂ ਦਾ ਪਾਣੀ ਨੂੰ ਘੜਤਾ ਆ ਰਾਤ ਰਾਤ ਚ ਉਹ ਇੰਨੇ ਕੰਮ ਦੇ ਤਾਂ ਹੋ ਗਏ ਇੱਕ ਢੱਕਾ ਵੀ ਨਹੀਂ ਕੰਦਾ ਮੈਨੂੰ ਆਏ ਤੇ ਬਹੁਤ ਤਾਂ ਮਰੂਗੇ ਓਰੇ ਪਰ ਇੱਕ ਢੱਕਾ ਵੀ ਨਹੀਂ ਮਰਿਆ ਦੋ ਦਿਨ ਸਾਰੇ ਚੱਲ ਪਏ ਹੁਣ ਅਸੀਂ ਪਨੀਰੀ ਬੀਜੇ ਆ ਪਾਣੀ ਲਾਉਂਦੇ ਅਸੀਂ ਕੱਢਦੇ ਰਹੇ ਹਾਂ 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 ਹੁਣ ਮੈਨੂੰ ਬਾਈ ਨਾਲ ਉਹ ਤੇ ਕਰਤਾਰਪੁਰ ਤੇ ਫੋਟੋ ਭੇਜ ਜਲੰਧਰ ਨਾਲੋਂ ਪਿੰਡ ਉਹਨਾਂ ਕਰਤਾਰਪੁਰ ਦੇ ਕੋਲ ਅੱਛਾ ਉਹ ਕਹਿੰਦਾ ਮਾਸਰ ਤੁਸੀਂ ਪਾਣੀ ਉਹ ਬਹ ਲਾਉਂਦੇ ਜੀ ਨੂੰ ਹੂੰ ਹੂੰ ਕਹਿੰਦਾ ਅਸੀਂ 4-5 ਦਿਨ ਬਾਅਦ ਪਾਣੀ ਲਾਉਂਦੇ ਪਿੰਡ ਜੀ ਨੂੰ ਜਦ ਤੱਕ ਚਿੱਟੀ ਨਹੀਂ ਹੁੰਦੀ ਕਹਿੰਦਾ ਜਦ ਤੱਕ ਨਹੀਂ ਪਾਣੀ ਲਾਉਂਦੇ ਅਗੇ ਮੈਂ ਪਾਣੀ ਦਾ ਲੋਡ ਨਹੀਂ ਹੈ ਕਿ ਦੇਖੀ ਨਾਲੇ ਪਨੀਰੀ ਕਿੱਡੇ ਸਾਹ ਕੋ ਚਾਲਦੀ ਆ ਆਪਾਂ ਸੁੱਕਾ ਨਹੀਂ ਦਿੰਦੇ ਕਹਿੰਦਾ ਤੁਸੀਂ ਸੁੱਕੜ ਜੰਦੇ ਕਹਿੰਦਾ ਉਹਦੇ ਪੱਟਣ ਨੂੰ ਦੇਖੀ ਕਿੰਨੀ ਪੋਲੀ ਨਹੀਂ ਕਹਿੰਦੇ ਜਿੰਨਾ ਤੁਸੀਂ ਪਾਣੀ ਲੈ ਉਹਨੇ ਜੜਾ ਡੁੱਬੇ ਜਾਈ ਜਾਂਦੀਆਂ ਜਾਂਦੀਆਂ ਵੀ ਤੁਸੀਂ ਪਾਣੀ ਜ਼ਿਆਦਾ ਲਾਉਂਦੇ ਮੰਨ ਲੀਂ ਤੂੰ ਵੀਰਨ ਹੋ ਗੀ ਦੱਸਿਆ ਅਸੀਂ ਪਾਣੀ ਕੱਢ ਪਹਿਲਾਂ ਲਾ ਦੇਣਾ ਫੇਰ ਕੱਢ ਦੇਣਾ ਲਾ ਦੇਣਾ ਕੱਢ ਦੇਣਾ ਮੈਂ ਕਹਿੰਦਾ ਹੀ ਦੱਸ ਦੇਣਾ ਆਈ ਕੋਰੀ ਕੇ ਇਹਦਾ ਹੈ ਵੀ ਇਹ ਆਪਣੇ ਆਪਣੇ ਤਜਰਬੇ ਹੁੰਦੇ ਆ ਬਾਕੀ ਇਕਤੀ ਪਾਣੀ ਰੱਖਣਾ ਘੱਟਿਆ ਦੇਖਦੇ ਆ ਹਾਂ ਹਾਂ ਅੱਜ ਤਾਂ ਹੁਣ 4:00 ਬਜੇ ਕੁਟੀਆਂ ਬਚ ਗਈਆਂ ਨੇ ਫੇਰ ਭਈਏ ਪੱਟ ਕੇ ਲੈ ਕੇ ਦੇ ਦੇ ਕਹਿੰ ਵਾ ਕੋਰਾ ਕੋਤਾ ਬਾਈ ਕਰ ਲੈਣਾ ਜੇ ਜਨ ਮਾੜਾ ਮੋਟਾ ਹੱਥ ਪਾ ਲੈ ਮਾਰਨੀ ਬੰਦੇ ਗੁੰਜੇ ਖਾਂਜੇ ਮਾਗੇ ਤੇ ਜਿਆਦਾ ਤੱਕੀ ਜੀ ਦਿਖਦੀ ਵੀ ਹੈ ਮੱਕੀ ਜਗ ਟੱਕਾ ਮਰ ਜਾਂਦਾ ਹੁਣ ਆਹੇ ਹੁਣ ਦੇਖ ਮੌਸਮ ਕਿਵੇਂ ਹੋਇਆ ਵਾ ਨਾ ਖੌਰੇ ਜੇ ਮੰਗੂ ਜੇ ਨੇਰੀ ਆਗੀ ਮਾਣੀ ਮੋਟੀ ਅੱਜ ਜਿਹੜੇ ਹੁਣ ਤਾਜੇ ਲੱਗੇ ਵੇ ਇਹਨਾਂ ਨੇ ਇੱਕ ਵਾਰ ਇਕੱਠੇ ਹੋਣਾ ਮਾਲ ਜਿਹੜਾ ਉੱਥੇ ਤਾਂ ਬਣਾ ਗੁੰਜੇ ਚ ਪਰ ਮੈਂ ਉਹੀ ਕਹਿੰਦਾ ਵੀ ਇਹ ਦੇਖੇ ਸ਼ਾਮ ਨੂੰ ਪਾਣੀ ਲਾਉਣਾ ਬਿਸ਼ੱਕ ਲੇਟ ਆਵੇ ਵੀ ਅੱਜ ਨਾ ਵੀ ਆਈ ਤਾਂ ਵੀ ਪਿੱਛਾ ਕਿ ਸੁੱਕ ਜਵੇ ਗਾੜੀ ਹਮਾਰਾ ਤਾਂ ਰਹੂਗਾ ਕੋਈ ਫਰਕ ਨਹੀਂ ਉਹਦਾ ਹੋਰ ਵਧੀਆ ਰਹਿਣੇ ਦਾ ਪਈ ਹਵਾ ਆਈ ਜਾਂ ਯਾਰੀ ਸਾਡੇ ਕੱਖ ਘਟ ਹੈ ਇਧਰ ਖੇਤਾਂ ਵਿੱਚ ਆਪਾਂ ਹਾਂ ਬੋਫਰ ਕਹਿਦਾ ਹਾਂ ਪਿੱਛੇ ਪਾਣੀ ਮੈਂ ਲਾਇਆ ਹੀ ਤਾਂ ਖੇਤ ਨੂੰ ਕੋਈ ਡੱਕਾ ਵੀ ਨਹੀਂ ਜੰਮ ਕੱਟਦਾ ਬਾਕੀ ਦੇਖਦੇ ਆ ਮੋਟਾ ਸਪਰੇਅ ਆ ਉੱਪਰ ਵੀ ਆ ਕੇ ਬਾਦੀ ਹੋ ਜਾਂਦੀ ਹਾਂ ਹਾਂ ਹੋ ਜਾਂਦੀ ਆ ਪਰ ਹੋਂ ਕੱਖ ਹੁੰਦੇ ਵੀ ਨਹੀਂ ਹੈਗੇ ਨੇ ਹੋਂ ਕੱਖ ਹੁੰਦੇ ਵੀ ਨਹੀਂ ਹੈਗੇ ਨੇ ਯਾਜ ਮੌਸਮ ਹੈ ਬੱਦਲਵਾਰ ਚਲੋ ਬੱਦਲਵਾਰ ਜੀ ਰਵੇ ਤਾਂ ਇਥਾਨੇ ਖੜੇ ਰਹੂਗੇ ਜਿਹੜੇ ਪੱਲੇ ਲੱਗੇ ਆ ਹਾਂ ਦੇਖਦੇ ਆ ਕਿ ਕਣਾਂ ਚੱਲਦਾ ਲਾਈਟ ਵਾਲੇ ਪੈਪ ਆਪਣੇ ਫਾਲਟਾ ਇਧਰ ਹਾਂ ਫਾਲਟਾ ਕੋਈ ਨਹੀਂ ਟਾਈਮ ਤਾਂ ਚੱਲਦਾ ਲਾਈਟ ਦਾ ਹੁਣ ਛੱਡੀ ਤਾਂ ਉਹਨਾਂ ਨੇ ਘਟ ਆਈ ਦੀ ਚਲ ਆਉਗੇ ਸਹੀ ਚਲੋ ਚੜਕਾ ਜੇ ਹੋ ਜਵੇ ਨਾ ਮੀਂਹ ਵਾਲਾ ਇੱਕ ਚਲ ਜਿੱਕੇ ਚਰੀਆਂ ਚੁਰੀਆਂ ਗੰਨੇ ਆ ਇਹਨਾਂ ਦੇ ਬੰਦਾ ਵਿਹਲਾ ਹੋ ਜਾਂਦਾ ਫਿਰ ਪਾਣੀ ਜਿੰਨਾ ਮਰਜੀ ਲਈ ਜਾ ਮੀਂਹ ਵਾਲੀ ਗੱਲ ਆ ਮੀਂਹ ਹੋ ਜਾ ਹਾਂ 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 ਸਮਝਿਆ ਮੀਂਹ ਨੇ ਜਿਹੜਾ ਉੱਪਰ ਦੇ ਗੋਜ ਪੈਣਾ ਆ ਤਾਲਾਂ ਦੀ ਲੋਾਈ ਮੀਂਹ ਦੇ ਬਾਅਦ ਆਪਣੇ ਨਦੀਆਂ-ਨੁਦੀਆਂ ਮੈਂ ਦੇਖਿਆ ਤਾਂ ਰਖਤ ਸੁੱਕੇ ਪਈ ਐ ਝੂਂਡ ਦੇਖਿਆ ਸੁੱਕੇ ਪਈ ਐ ਹਾਂ ਹਾਂ ਪਾਣੀ ਨਹੀਂ ਪੀਆ ਪੀ ਪਿਆ ਨਹੀਂ ਹੋ ਗਿਆ ਟਾਈਮ ਹੋ ਗਿਆ ਜਦੋਂ ਪਿਆ ਆਪਣਾ ਕਣਕਾਂ ਦੇ ਵਿੱਚ ਪਿਆ ਕਿੰਨਾ ਉਹ ਵੀ ਇੰਨਾ ਪੰਧਾ ਹਾਂ ਬਸ ਮਾੜਾ ਮੋਟਾ ਹੀ ਉਹਦਾ ਜੇ ਪੈੰਦਾ ਤਾਂ 2 ਘੰਟੇ ਬਾਅਦ ਹੈ ਨਹੀਂ ਤਾਂ ਘੰਟੇ ਬਾਅਦ ਫਾਇਦਾ ਪਰਸੋਂ ਜੇ ਆਪਣੇ ਇੱਧਰ ਕੁਝ ਵੀ ਨਹੀਂ ਆਇਆ ਜਿਹੜਾ ਪਰਸੋਂ ਦੀ ਬੱਦਲ ਹੋਇਆਗਾ ਹਾਂ ਸਵੇਰੇ ਟਾਈਮ ਜੇ ਉਹ ਮਰ ਡੇਕ ਨਹੀਂ ਨੂੰ 45 ਚਲਾ ਦੇ ਇੱਕ ਤਾਂ ਇਹ ਰਿੰਗ ਜੀ ਆਉਂਦੀ ਬਰਨਾਲੇ ਕਿੰਨੀ ਉਧਰ ਨੂੰ ਖਾਸਾ ਹੋਇਆ ਪਰਸੋਂ ਵਾਲਾ ਕੱਲ ਸਵੇਰੇ ਮੌਸਮ ਠੰਡਾ ਯਾਰ ਹਾਂ ਠੰਡਾ ਹੋ ਜਾਣਾ ਮੌਸਮ ਉਹ ਮਹੀ ਕਰਕੇ ਜੇ ਪਿਆ ਹਾਂ ਹਾਂ ਪਰ ਕਈ ਕਹਿੰਦੇ ਬਈ ਮਾਸਟਰ ਚ ਮੱਠੇ ਚੌਲੇ ਗੱਲ ਹੈ ਹੂੰ ਬਾਈ ਕਹਿੰਦਾ ਵੀ ਕਾਰੋ ਬੰਗਾ ਜੀ ਜ਼ਿਆਦਾ ਹੀ ਨਾ ਵੇਚਵੇ ਇਹ ਤਾਂ ਹੈ ਵੀ ਜ਼ਿਆਦਾ ਦਾ ਵੇਚਵੇ ਔਰ ਕੱਲ ਬੱਦਲ ਵਾਈ ਹੋਗੀ ਸਵੇਰੇ ਉਹ ਕੱਲ ਨੂੰ ਹੀ ਬੱਦਲ ਵਾਈ ਹਾਂ ਕੱਲ ਹੈਗੀ ਦੀ ਬਈ ਇਹ ਹੈ ਹੀ ਨਹੀਂ ਸਾਡੇ ਕੋਲ ਹਾਂ ਵਿੱਕੀ ਕਹਿੰਦਾ ਚਾਲ ਕਰ ਦੇ ਦੇਖ ਕਾਈਆਂ ਕਹਿੰਦਾ ਉਹਦੇ ਕੋਲ ਰਾਜੀ ਕੋਲ ਜਾ ਕੇ ਉਹਦੇ ਕੋਲ ਮੈਂ ਟੋਪਰਾ ਜਾ ਕੇ ਨੇਗਾ ਉੱਥੇ ਮਹਾਚਾਲ ਚੱਲੀਏ ਕਹਿੰਦਾ ਯਾਰ ਇੱਕ ਤਾਂ ਹੈ ਬੱਦਲ ਵਾਲਿਆਂ ਦਾ ਕਰਾਵੇ ਕਹਿੰਦਾ ਇਹਨਾਂ ਫਾਦਣਾ ਵੀ ਜਮ ਨਹੀਂ ਮਿਲਦਾ ਸਾਰੇ ਦਰਦ ਤੇ ਤੂੰ ਕਹਿੰਦਾ ਮੀ ਬਦਲਣਾ ਕਹਿੰਦਾ ਮੇਰੀ 24 ਡਾਲਰ ਤੋੜ ਦੇਣੀ ਹੈ ਸਾਡੇ ਕੀ ਹੋਣਾ ਫਿਕਰ ਮੈਗਾ 24 ਇਹ ਤਾਂ ਹੈ ਵਾ 20 ਦਾ ਦੱਸਦੇ 20 ਤਾਂ ਤੂੰ ਪਹਿਲੇ ਨਹੀਂ ਆਇਓ ਕਹਿੰਦਾ ਵਿਚਾਰ ਘੱਟ ਪਾਲੀ ਥੋੜਾ ਜਿਆ ਕਹਿੰਦਾ ਮੇਰੇ ਡਾਲਰ ਤੋੜ ਦੇਣੀ ਆ ਵੀ ਐ ਕਰਨਾ ਚੱਲੀ ਜਾਣਾ ਹਾਂਜੀ ਹਾਂ ਕਰੋ ਠੀਕ ਹੈ ਜੀ ਚੱਲੀ ਜਾਣੇ ਕੰਮ ਵੇਖਣੇ ਹਾਂ ਮੇਰੀ ਵੀਡੀਓ ਇੱਥੇ ਤੱਕ ਹੀ ਲੱਗਦਾ ਹੁੰਦਾ ਪਹਿਲਾਂ ਲੌਂਡ ਦਾ ਲੱਗ ਵੀ ਗਿਆ ਇਹਦਾ ਹਾਂਜੀ ਹਾਂ ਕਹਿੰਦੇ ਅਸੀਂ ਗੜੀ ਦੀ ਲੱਗੇ ਦੋ ਜਨ ਦਿਨ ਪਹਿਲਾਂ ਜਣੀ 24 ਦਿਨ ਦੀ ਪਨੀਰੀ ਹੋਈ ਸਾਡੀ ਅੱਛਾ ਵੀ ਦੇਖ ਲਓ ਇਧਰ ਤੁਸੀਂ ਵੀ ਜੀ ਅਸੀਂ ਬੀਤੀ ਸੀ ਜਦੋਂ ਹੈ ਮੇਥੇ ਤੁਸੀਂ ਵੀ ਬੀਤ ਸੀ ਅੱਛਾ ਹਾਂ ਤੁਹਾਡੇ ਤਾਂ ਮੈਂ ਕਹਿੰਦਾ 5-6 ਦਿਨ ਹੋ ਗਏ ਬੀਤੀ ਹਾਂ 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 ਬੜਾ ਬੀਤੀ ਹਾਂ ਉਹ ਜਿਹੜੀ ਦੂਈ ਬੀਜਈ ਐ ਅਸੀਂ ਜਿਹੜਾ ਉਹ ਜੇ ਮਣੀ ਮਣੀ ਜੀ ਹੋਏ ਹਾਂ ਉਹ ਦੇ ਰਗਾ ਤਾਂ ਜੇ 20 ਦਿਨ ਲੱਗਣੀਆਂ ਉਹ 15 ਤੱਕ ਉਹ ਠੀਕ ਹੈ ਇੱਕ ਨਾਲ ਚੱਲ ਹੁੰਦਾ ਕਈ ਵਾਰ ਹਾਂ ਹਾਂ ਫਰਕ ਵਾਲੇ ਵਿੱਚ ਨਹੀਂ ਜਾਹੀ ਜੀ ਜਿਆਦਾ ਨਾ ਥੋੜੇ ਜਿਹਾ ਫਰਕ ਆਉਣਾ ਚਾਹੀਦਾ ਹੁਣ ਉਹ ਉਹਨਾਂ ਨੇ 21 ਨੂੰ ਸ਼ਾਮ ਨੂੰ ਬੀਜੀ ਆ ਨੈਤਰਾ ਨੇ ਮੈਂ 22 ਨੂੰ ਸਵੇਰ ਨੂੰ ਬੀਜੀ ਅੱਛਾ ਸਰਬਜੀਤ ਕਹਿੰਦਾ ਹਾਂ 30 ਤਰੀਕ ਨੂੰ ਬੀਜੀ ਹਾਂ ਹਾਂ ਲੈ ਫੇਰ ਇੱਕ ਤਾਂ ਉਹ ਦੇਖੋ ਹੋਈ ਜਾਂਦੀ ਆ ਫੇਰ ਤਾਂ ਪਨੀਰੀਆਂ ਹੋ ਜਾਂਦੇ ਪਨੀਰੀ ਦਾ ਪਾਣੀ ਪੂਣੀ ਪਾਈ ਜਾ ਮੜਾ ਦੇ ਪਾਣੀ ਹਾਂ ਜਣੀ ਜਿਹੜੀ ਪੁਣੇ ਨੇ ਟਾਈਮ ਵਾਲਾ ਸਹੀ ਹੋਣਾ ਉਹ ਫਿਰ ਕੋਈ ਹੋਰ ਜੀ ਹੁੰਦੇ ਜਿਹੜੀ ਜ਼ਿਆਦਾ ਰੇਪਾਤ ਕਰੋ ਥੋੜੀ ਲੈ ਲਈ ਜੀ ਨਹੀਂ ਤਾਂ ਹੈ ਵੀ ਇੱਕ ਟਾਂਾ ਚੱਲ ਜਾਂਦਾ ਕੰਮ ਚਲੋ ਠੀਕ ਹੈ ਜੀ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ